ਤੇ ਮੇਰਾ ਵਿਆਹ ਜਿਹੜਾ ਵਾ ਕੋਟ ਮੈਰਿਜ ਹੋਈ ਸੀਗੀ 3 ਮਹੀਨੇ ਪਹਿਲਾਂ ਜਨਵਰੀ ਮਹੀਨੇ ਚ ਤੇ ਮੇਰੇ ਹਸਬੰਡ ਨੂੰ ਮੇਰੇ ਮਾਮਿਆਂ ਨੇ ਕਾਫੀ ਜ਼ਿਆਦਾ ਕੁੱਟਿਆ ਵਾ ਸਾਡੇ ਨਾ ਵਿਆਹ ਦੇ ਵਿੱਚ ਦਿੱਕਤ ਆਇਆ ਹੈ ਕਿ ਕਾਸਟ ਤੇ ਸਾਡੀ ਸੇਮ ਹੀ ਹੈ ਕਿ ਅਸੀਂ ਜੱਟ ਬਰਾਦੀ ਦੇ ਹੀ ਮੇਰਾ ਨਾਮ ਅਮਨਦੀਪ ਕੋਹਰਾ ਤੇ ਮੈਂ ਦਰੰਗਲੇ ਮੇਰਾ ਜਿਹੜਾ ਵਿਆਹ ਹੋਇਆ ਵਾ ਤੇ ਮੇਰੇ ਪੇਕੇ ਪਿੰਡ ਦਾ ਨਾਮ ਦਿਓ ਲਾਂ ਤੇ ਮੇਰਾ ਵਿਆਹ ਜਿਹੜਾ ਵਾ ਕੋਟ ਮੈਰਿਜ ਹੋਈ ਸੀਗੀ 3 ਮਹੀਨੇ ਪਹਿਲਾਂ ਜਨਵਰੀ ਮਹੀਨੇ ਚ ਤੇ ਮੇਰੇ ਹਸਬੰਡ ਨੂੰ ਮੇਰੇ ਮਾਮਿਆਂ ਨੇ ਕਾਫੀ ਜ਼ਿਆਦਾ ਕੁੱਟਿਆ ਵਾ ਮੇਰੇ ਹਸਬੰਡ ਨੂੰ ਵੀ ਕੁੱਟਿਆ ਤੇ ਮੇਰੇ ਫਾਦਰ ਇਨ ਲਾਉ ਨੂੰ ਵੀ ਕਾਫੀ ਜ਼ਿਆਦਾ ਕੁੱਟਿਆ ਤੇ ਮੇਰੇ ਹਸਬੰਡ ਹਸਬੰਡ ਦੇ ਵੀ ਸੱਟਾਂ ਲੱਗੀਆਂ ਤੇ ਮੇਰੇ ਜਿਹੜੇ ਫਾਦਰ ਇਨ ਲਾਉ ਆ ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ ਆ ਤੇ ਉਹ ਕਾਫੀ ਜ਼ਿਆਦਾ ਡੂੰਗੀ ਲੱਗੀ ਉਹਨਾਂ ਦੀ ਜਿਹੜੀ ਬੋਨ ਆ ਉਹ ਵੀ ਕਰੈਕ ਹੋ ਗਈ ਦੀ ਆ ਕੀ ਵਜ੍ਹਾ ਬੰਦੇ ਓ ਉਹਨਾਂ ਨੇ ਕੋਈ ਸ਼ਹਿਦਦਾਨ ਨਹੀਂ ਦੱਸਿਆ ਸਾਨੂੰ ਇਹ ਬਸ ਮੋਟਰਸਾਈਕਲ ਸਾਈਕਲ ਠੀਕ ਕਰਵਾਣ ਗਏ ਸੀਗੇ ਘਰੋਂ ਇਹਨਾਂ ਕੋਈ ਹਥਿਆਰ ਨਹੀਂ ਉਹਨਾਂ ਕੋਈ ਕਾਫੀ ਤੇਜ਼ ਤਾਰ ਹਥਿਆਰ ਹੈਗੇ ਨਾ ਤੁਹਾਨੂੰ ਲੱਗਦਾ ਕਿ ਕੀ ਵਜ੍ਹਾ ਮੰਦਿਰ ਤੁਹਾਡੇ ਸਾਹਮਣੇ ਕਿਉਂ ਕੀਤਾ ਗਿਆ ਹਨਾ ਕੋਈ ਲਾਗਤ ਬਾਜੀ ਨਹੀਂ ਉਹਨਾਂ ਦੀ ਲਾਗਤ ਬਾਜੀ ਸਿਰਫ ਇਹੀ ਹੈ ਕਿ ਇਹਨੂੰ ਇਹਨੂੰ ਮਾਰਨਾ ਵਾ ਕਿਉਂਕਿ ਇਹਨੇ ਵਿਆਹ ਕਰਾਇਆ ਵਾ ਬਸ ਕਿਉਂਕਿ ਮੇਰੇ ਮਾਮੇ ਸੀ ਉਹ ਤਾਂ ਕਰਕੇ ਉਹਨਾਂ ਨੇ ਇਦਾਂ ਕੀਤਾ ਮੇਰੇ ਮਾਤਾ ਪਿਤਾ ਤੇ ਮੇਰੇ ਪ੍ਰਾਂ ਨੂੰ ਕੋਈ ਇਤਰਾਜ ਨਹੀਂ ਹੈਗਾ ਇਹ ਤੋਂ ਤੇ ਜਿਹੜੇ ਮੇਰੇ ਮਾਮੇ ਆ ਬਸ ਉਹੀ ਕਰਦੇ ਪਏ ਆ ਉਹਨਾਂ ਨੇ ਮੇਰੇ ਹਸਬੰਦ ਨੂੰ ਤੇ ਮੇਰੇ ਜਿਹੜੇ ਫਾਦਰ ਨੇ ਲਾਉਣ ਉਹਨਾਂ ਨੂੰ ਮਾਰਿਆ ਵਾ ਪਹਿਲਾਂ ਕੋਈ ਤਾਂ ਡਿਸੀਜ ਨਹੀਂ ਹਾਂਜੀ ਨਹੀਂ ਪਹਿਲੇ ਉਹਨਾਂ ਨੂੰ ਧਮਕੀਆਂ ਦਿੰਦੇ ਰਹੇ ਸੀ ਕਾਫੀ ਜ਼ਿਆਦਾ ਕਿ ਤੁਹਾਨੂੰ ਜਾਨੋਂ ਮਾਰ ਦੇਣਾ ਵਾ ਤੇ ਫਿਰ ਉਹ ਉਸੇ ਕਰਕੇ ਅਸੀਂ ਜਿਹੜੀ ਪ੍ਰੋਟੈਕਸ਼ਨ ਵੀ ਜਿਹੜੀ ਆ ਉਹ ਨਹੀਂ ਲਈ ਸੀਗੀ ਕਿ ਚਲੋ ਇਹ ਨਹੀਂ ਮਾਰਨਗੇ ਸਾਨੂੰ ਅਸੀਂ ਵਿਸ਼ਵਾਸ ਕੀਤਾ ਇਹਨਾਂ ਤੇ ਇਹਨਾਂ ਨੇ ਸਾਈਨ ਕੀਤੇ ਸੀ ਬਿਆਨ ਦਿੱਤੇ ਕਿ ਅਸੀਂ ਕੁਝ ਨਹੀਂ ਕਮਾਂਗਾ ਕਮਾਂਗੇ ਪਰ ਇਹ ਫਿਰ ਵੀ ਜਿਹੜੇ ਆ ਸਾਨੂੰ ਮਾਰਨ ਲਈ ਆ ਗਏ ਆ ਤੇ ਇਹ ਜਿਹੜੀ ਆ ਕੱਲ ਦੀ ਘਟਨਾ ਵਾ ਸ਼ਾਮੀ 4:17 ਤੇ ਕੈਮਰੇ ਵਿੱਚ ਵੀ ਇਹ ਵੀਡੀਓ ਜਿਹੜੀ ਰਿਕਾਰਡ ਹੋਈ ਦੀ ਆ ਤੇ ਇਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਵਾ ਹਮਲਾ ਕੀਤਾ ਵਾ ਇਹਨਾਂ ਤੇ ਜਿਵੇਂ ਬਣਾ ਲੱਗੇ ਨੇ ਗੱਲ ਬਾਤ ਉਹਨਾਂ ਸਾਡੇ ਘਰ ਕੋਈ ਆਇਆ ਸੀਗਾ ਸਾਨੂੰ ਦੱਸਣ ਵਾਸਤੇ ਕਿ ਇਦਾਂ ਦਾ ਤੁਹਾਡੇ ਹਸਬੰਡ ਨੂੰ ਤੇ ਤੁਹਾਡੇ ਜਿਹੜੇ ਆ ਸੋਹਰੇ ਨੂੰ ਮਾਰਿਆ ਵਾ ਨਾਲੀ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਦੇ ਉਹਨਾਂ ਦੇ ਸਿਰ 'ਤੇ ਲੱਗੀ ਆ ਤੇ ਇੱਕ ਉਹਨਾਂ ਦੇ ਬਾਹ ਤੇ ਪਲੇਟਾਂ ਪਈਆਂ ਨੇ ਪੁਲਿਸ ਨੂੰ ਵੀ ਅਸੀਂ ਦੱਸਿਆ ਵਾ ਤੇ ਉਹ ਵੀ ਕਾਰਵਾਈ ਕਰਦੇ ਪਏ ਆ ਚਲੋ ਤੇ ਕਹੀਂ ਐਸ ਰੈਸਪੀ ਦੇ ਪੇਸ਼ ਹੋਈ ਸੀਗੇ ਜਾ ਕੇ ਤੇ ਉਹਨਾਂ ਨੂੰ ਵੀ ਦੱਸਿਆ ਕਿ ਇਦਾਂ ਇਦਾਂ ਇਹਨਾਂ ਨੇ ਹਨ ਹਮਲਾ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਆਹਨੂੰ ਖਤਰਾ ਹੈ ਇਹਨਾਂ ਤੋਂ ਤੇ ਸਾਡੀ ਮਦਦ ਕੀਤੀ ਜਾਏ ਬਸ ਅਹੀਂ ਹੁਣ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਕਿ ਸਾਡੀ ਜਿਹੜੀ ਆ ਮਦਦ ਕੀਤੀ ਜਾਏ ਮੇਰੇ ਹਸਬੰਡ ਜਿਹੜੇ ਆ ਡਿਲੀਵਰੀ ਬੋਏ ਹੈਗੇ ਆ ਤੇ ਉਹੀ ਕਮਾਣ ਵਾਲੇ ਸੀ ਕਿ ਉਹਨਾਂ ਤੇ ਇਹਨਾਂ ਨੇ ਸੱਟਾ ਲਾਤੀਆਂ ਤੇ ਇੱਕ ਮੇਰੇ ਜਿਹੜੇ ਫਾਦਰ ਇਨ ਲਾਉ ਹੀ ਉਹ ਪਹਿਲੀ ਦਾ ਕੰਮ ਕਰ ਲੈਂਦੇ ਹੁੰਦੇ ਹੇ ਮਾੜਾ ਮੋਟਾ ਬਟ ਹੁਣ ਉਹ ਵੀ ਨਹੀਂ ਕਰ ਸਕਦੇ ਤੇ ਉਹੀ ਕਮਾਨ ਵਾਲੇ ਹੀ ਦੋਨੋਂ ਤੇ ਇਹਨਾਂ ਦੇ ਸੱਟਾਂ ਲਾਤੀਆਂ ਨੇ ਸਾਹਿਬ ਨੇ ਕਿਹਾ ਤੁਹਾਨੂੰ ਸ਼ਾਂਤ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕਾਰਵਾਈ ਕਰਾਂਗੇ ਕੋਈ ਗੱਲ ਤੁਸੀਂ ਚਿੰਤਾ ਨਾ ਕਰੋ ਭਾਜੀ ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਮੇਰੀ ਇਹਦੀ ਹੀ ਇਸ ਪਿੰਡ ਦਰੰਗਲਾ ਆ ਅੱਜ ਤੋਂ 3 ਮਹੀਨੇ ਪਹਿਲਾਂ 16 ਜਨਵਰੀ ਨੂੰ ਮੇਰੀ ਕੋਡ ਮੈਰਜ ਹੋਈ ਅਮਨਦੀਪਪੁਰ ਪਿੰਡ ਦਿਓਲ ਨੇਅਰ ਆਲੇ ਚੱਕ ਤੇ ਸਾਡੇ ਨਾਲ ਵਿਆਹ ਦੇ ਵਿੱਚ ਦਿੱਕਤ ਆਇਆ ਹੈ ਕਿ ਕਾਸਟ ਸਾਡੀ ਸੇਮ ਹੀ ਹੈ ਕਿ ਅਸੀਂ ਜੱਟ ਬਰਾਦ ਦੀ ਦੇ ਹੀ ਮਾਪਿਓ ਸਾਧ ਬੰਦੇ ਮਾਪਿਓ ਨੇ ਸਾਨੂੰ ਐਕਸੈਪਟ ਕੀਤਾ ਹੋਇਆ ਹੈ ਜੀ ਪਰ ਜਿਹਦੇ ਕੁੜੀ ਦੇ ਨਾਨਕੇ ਹੈਗੇ ਮਾਮੇ ਦੋ ਇੱਕ ਦਾ ਨਾਮ ਮੁਖਤਿਆਰ ਸਿੰਘ son of ਲਖਣ ਸਿੰਘ ਇੱਕ ਦੂਜੇ ਮਾਮਿਆਂ ਦਾ ਨਾਮ ਰঞ্জੀਤ ਸਿੰਘ son of ਲਖਣ ਸਿੰਘ ਅੱਗੇ ਉਹਨਾਂ ਦਾ ਇੱਕ ਮੁੰਡਾ ਆ ਰঞ্জੀਤ ਦਾ ਇਹ ਮੁਖਤਿਆਰ ਦਾ ਰਮਨਦੀਪ ਸਿੰਘ ਕਿਉਂਕਿ ਉਹਨਾਂ ਨੇ ਕੱਲ ਸਾਨੂੰ ਇਦਾਂ 5:30 ਵੇ ਦੇ ਕਰੀਬ ਆਣ ਕੇ ਸਾਡੇ ਨਾਲ ਇਹਨਾਂ ਦੇ ਸੱਟਾਂ ਲਾਈਆਂ ਜੀ ਤੇ ਇੱਕ ਗੱਲ ਐਦਾ ਵਾਂ ਕਿ ਮਾ ਪਿਓ ਨੇ ਸਾਨੂੰ ਕੁਛ ਨਹੀਂ ਗਿਆ ਕੁੜੀ ਦੇ ਨਾਂ ਭਰਾ ਨੇ ਕਿਹਾ ਬਹੁਤ ਹੀ ਅੱਛੇ ਪਰਿਵਾਰ ਦੇ ਉਹਨਾਂ ਨੇ ਸਾਨੂੰ ਕੁਛ ਨਹੀਂ ਗਿਆ ਪਰਿਆਣਾ ਨੇ ਕੱਲ ਸਾਡੇ ਨਾਲ ਐਨਾ ਮਾੜਾ ਹਾਲਾਤ ਕੀਤਾ ਕਿ ਅਸੀਂ ਇੱਕ ਮੋਟਰਸਲ ਠੀਕ ਕਰਵਾਉਣ ਵਾਸਤੇ ਇੱਕ ਦੁਕਾਨ ਤੇ ਗਏ ਹੋਏ ਮੈਂ ਤੇ ਮੇਰੇ ਫਾਦਰ ਸਾਹਿਬ ਹੀ ਉਹਨਾਂ ਦੀ 45-40 ਸਾਲ ਉਮਰ ਆ ਤੇ ਮੈਂ ਇੱਕ ਡਲੂੜੀ ਬੋਏ ਆ ਗਦਾਸਪੁਰ ਦੇ ਵਿੱਚ ਡਲੂੜੀ ਇੱਕ ਇਨਕਮ ਮੇਰੀ ਆ ਕਿ ਮੈਂ ਆਪਣੇ ਕਮਾ ਕੇ ਤੇ ਆਪਣਾ ਘਰ-ਬਾਰ ਚਲਾਣਾ ਜੀ ਡੈਡੀ ਮੇਰੇ ਇੱਕ ਖੇਤੀਬਾੜੀ ਜੇ ਖੇਤੀਬਾੜੀ ਕਰਦੇ ਜੀ ਸਾਡੇ ਨਾਲੇ ਬਹੁਤ ਜ਼ਿਆਦਾ ਮਾਰਾ ਕੀਤਾ ਤੁਹਾਨੂੰ ਵੀਡੀਓ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਸਾਡੀ ਵੀਡੀਓ ਕੋਈ ਸਾਰੀ ਦੀ ਕਿੱਥੇ ਖੜੇ ਦੁਕਾਨ ਤੇ ਕੋਣ ਆ ਗਿਆ ਕਿ ਦੁਕਾਨ ਦੁਕਾਨ ਤੇ ਇਦਾਂ ਹੋਇਆ ਜੇ ਸਾਡੇ ਨਾਲ ਕਿ ਅਸੀਂ ਮੋਟਰਸਾਈਕਲ ਠੀਕ ਕਰਵਾਉਣ ਲਈ ਬੈਂਸ ਰਿਪੇਅਰ ਦੀ ਦੁਕਾਨ ਤੇ ਮੈਂ ਤੇ ਮੇਰੇ ਫਾਦਰ ਸਾਹਿਬ ਖਲੋਤੇ ਹੋਏ ਅਣਾ ਨੇ ਸਾਡੇ ਉੱਤੇ ਪੰਜ ਜਣਿਆਂ ਨੇ ਹਥਿਆਰ ਲਿਆ ਕੇ ਦਾਤਰ ਜੀ ਵਗੈਰਾ ਲਿਆ ਕੇ ਪੰਜ ਪੰਜ ਵਗੈਰਾ ਲਿਆ ਕੇ ਸਾਡੇ ਉੱਤੇ ਅਣਾ ਨੇ ਆਣ ਕੇ ਸਿੱਧਾ ਹੀ ਹਮਲਾ ਕਰਤਾ ਹਮਲੇ ਵਿੱਚ ਮੇਰੇ ਡੈਡੀ ਦੇ ਸਿਰ ਦੇ ਵਿੱਚ ਇੰਜਰੀ ਆਈ ਹੈ ਉਹਨਾਂ ਦੇ 18 ਨੱਕੇ ਲੱਗੇ ਆ ਮਤਲਬ ਕਿ ਬ੍ਰੇਨ ਦੇ ਵਿੱਚ ਜਿਹੜੀ ਹੱਡੀ ਹੁੰਦੀ ਹੈ ਉਹ ਡੈਮੇਜ ਆ ਤੇ ਇੱਕ ਬਾਹਾਂ ਟੁੱਟੀ ਹੋਈ ਆ ਬਾਕੀ ਮੈਨੂੰ ਉਹਨਾਂ ਨੇ ਵੀਡੀਓ ਦੇ ਵਿੱਚ ਤੁਹਾਨੂੰ ਆਪੇ ਦੱਸ ਦਨਗੇ ਜੋ ਵੀ ਆ ਮੈਨੂੰ ਉਹਨਾਂ ਨੇ ਬਹੁਤ ਹੀ ਜ਼ਿਆਦਾ ਟੌਰਚਰ ਕੀਤਾ ਕਿ ਇਹਨਾਂ ਨੇ ਕਿਉਂ ਲੋੜ ਹੀ ਜਦੋਂ ਕੁੜੀ ਦੇ ਘਰ ਦੇ ਮਨਦੇ ਹੀ ਸਾਰਾ ਕੁਝ ਹੈ ਹੀ ਮੈਂ ਸੈਸ਼ਨ ਕੋਡ ਪਖਾਨਕੁਰ ਤੋਂ ਕੋਡ ਮੈਚ ਕੀਤੀ ਮੈਨੂੰ ਪ੍ਰੋਟੈਕਸ਼ਨ ਚੈਨਲ ਦੇ ਮੈਂ ਨਾਂ ਵੀ ਲਿਖਾਏ ਹੋਏ ਆ ਪਰ ਇਹਨਾਂ ਨੇ ਇੱਕ ਨਹੀਂ ਮਣੀ ਸਾਡੇ ਉੱਤੇ ਆਣ ਕੇ ਐਦਾਂ ਹਮਲਾ ਕੀਤਾ ਕਿੰਨੀਆਂ ਸੱਟਾਂ ਲੱਗੀਆਂ ਸੱਟਾਂ ਲੱਗੀਆਂ ਮੇਰੇ ਫਾਦਰ ਸਾਹਿਬ ਦੇ ਤੁਹਾਨੂੰ ਦੱਸਿਆ ਕਿ ਸਿਰ ਦੇ ਵਿੱਚ ਇੰਜਰੀ ਆਈ ਹੈ 18 ਨੱਕੇ ਲੱਗੇ ਉਹ ਸੀਰੀਅਸ ਹੈ ਕੁਛ ਬੋਲ ਨਹੀਂ ਦੇ ਰਿਹਾ ਕਾਰਨ ਇਹੀ ਹੈ ਕਿ ਉਹਨਾਂ ਨੇ ਆਪਣੀ ਰੰਜਿਸ਼ ਕੱਢੀ ਹੈ ਕਿ ਮੈਂ ਤੇ ਚਲੋ ਵਿਆਹ ਜਿਹੜਾ ਹੋ ਗਿਆ ਜੋ ਹੋਇਆ ਸੀ ਆ ਨਾ ਠੀਕ ਵਿਆਹ ਦੀ ਰੰਜਿਸ਼ ਕੱਢੀ ਹੈ ਉਹਨਾਂ ਨੇ ਧਮਕੀਆਂ ਪਹਿਲਾਂ ਵੀ ਦਿੰਦੇ ਰਿਹਾ ਸਾਨੂੰ ਕਿ ਇੱਦਾਂ ਕਰ ਦਾਂਗੇ ਜਿਉਂ ਕਰਦੇ ਅਸੀਂ ਮੈਂ ਪਿੰਡ ਨਹੀਂ ਜਾਂਦਾ ਰਿਹਾ ਮੈਂ ਇੱਕ ਕਿਰਾਏ ਤੇ ਘਰ ਲੈਦਾ ਸੀਗਾ 4000 ਰੁਪਏ ਕਿਰਾਇਆ ਦਿੰਦਾ ਪਿਆ ਆਪਣੀ ਇਨਕਮ ਤੁਹਾਨੂੰ ਪਤਾ ਹੀ ਇਹ ਪਿੰਡ ਦੇ ਵਿੱਚ ਆਪਾਂ ਸ਼ਹਿਰਾਂ ਦੇ ਵਿੱਚ ਕਿੰਨੀ ਮਿਹਨਤ ਕਰਦੇ ਤੁਹਾਨੂੰ ਪਤਾ ਧੁੱਪ ਮੈਂ ਆਪਾਂ ਜੀ ਦਿਲਵੜੀ ਦਾ ਕੰਮ ਕਰਨਾ ਕਰਦਾ ਗੁਜ਼ਾਰਾ ਕਰਦਾ ਗੁਜ਼ਾਰਾ ਇਨਕਮ ਮੇਰ ਤੋਂ ਆ ਤੇ ਮੇਰੇ ਫਾਦਰ ਸਾਹਿਬ ਤੋਂ ਆ ਦੋਵੇਂ ਹਾਂਜੀ ਤੇ ਮੈਂ ਇਹ ਲੜਾਈ ਇਹ ਦੇ ਕਰਕੇ ਮੈਂ ਇੱਥੇ ਰਹਿੰਦਾ ਪਿਆ ਹੈ ਗੁਰਦਾਸਪੁਰ ਤੇ ਮੈਂ ਕੱਲ ਐਤਵਾਰ ਹੀ ਤੇ ਮੇਰੀ ਦਾਦੀ ਜੀ ਥੋੜੇ ਜਿ ਠੀਕ ਨਹੀਂ ਸੀਗੇ ਉਹਨਾਂ ਨੂੰ ਮਿਲਣ ਵਾਸਤੇ ਗਿਆ ਸੀ ਤੇ ਮੇਰਾ ਮੋਟਰਸਾਈਕਲ ਹੋ ਗਿਆ ਹੀ ਖਰਾਬ ਤੇ ਮੋਟਰਸਾਈਕਲ ਠੀਕ ਕਰਵਾਉਣ ਵਾਸਤੇ ਮੈਂ ਤੇ ਮੇਰੇ ਡੈਡੀ ਗਏ ਯਾਨਾ ਨੇ ਆਣ ਕੇ ਸਾਡੇ ਉੱਤੇ ਤੇਜ ਦਰ ਹਥਿਆਰਾਂ ਦੇ ਨਾਲ ਸਾਡੇ ਉੱਤੇ ਘਮਲਾ ਕਰਤਾ ਅਸੀਂ ਕੋਈ ਨਾ ਫੋਨ ਕੀਤਾ ਨਾ ਸਾਨੂੰ ਕੁਝ ਆਪਾਂ ਦੇ ਕਹਿੰਦੇ ਕਿ ਚਲੋ ਗੱਲ ਖਤਮ ਹੋ ਗਈ ਠੰਡੀ ਹੋ ਗਈ ਆ ਪਰਿਆਨਾ ਨੇ ਆਣ ਕੇ ਇਹ 5:30 ਵਜੇ ਦੀ ਕਰੀਬ ਦੀ ਗੱਲ ਆ ਸ਼ਾਮਾਂ ਦੀ ਕਿੰਨੇ ਜਾਨੇ ਪਏ ਇਹ 5 ਜਾਨੇ ਪਏ ਹੀ ਰঞ্জੀਤ ਸਿੰਘ ਦਾ ਮੂੜਾ ਕਰਨਦੀਪ ਸਿੰਘ ਤੇ ਮੁਖਤਿਆਰ ਸਿੰਘ ਦਾ ਮੂੜਾ ਰਮਨਦੀਪ ਸਿੰਘ ਤੇ ਰঞ্জੀਤ ਸਿੰਘ ਦਾ ਇੱਕ ਦੂਜਾ ਮੂੜਾ ਆ ਹਰਮਨਦੀਪ ਸਿੰਘ ਕਿਉਂਕਿ ਜਿਹੜੇ ਆ ਦੋ ਜਾਨੇ ਆ ਪਘੋੜੇ ਹੋ ਗਏ ਆ ਪੁਲਸ ਉਸ ਕੇ ਆਦਰਜ ਕਰਾਈਏ ਪੁਲਸ ਨੇ ਇਹ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਦੇ ਪਏ ਆ ਮੈਂ ਅੰਨਾ ਕਹਿਣਾ ਪਿਆ ਕਿ ਸਾਡੇ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਬਹੁਤ ਹੀ ਹੁਨਾਰ ਮੈਂ ਚਾਹਨਾ ਕਿ ਉਹਨਾਂ ਦੇ ਅੱਗੇ ਇੱਕੋ ਅਪੀਲ ਕਰਦਾ ਮੈਨੂੰ ਇਨਸਾਫ ਮੇਰੇ ਪਾਪਾ ਨੂੰ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ ਪਰਮਜੀਤ ਕੌਰ ਦੁਰੰਗਲੇ ਤੋਂ ਕੀ ਗੱਲ ਬਾਤ ਹੈ ਗੱਲ ਬਾਤ ਹੈ ਮੇਰੇ ਮੁੰਡੇ ਨੇ ਸ਼ਾਦੀ ਕੀਤੀ ਆ ਇਹਦੇ ਮਾਮਾ ਜੀ ਨੇ ਸਾਰੇ ਜਾਣੇ ਪਏ ਆ ਤੇ ਮੇਰੇ ਆਦਮੀ ਨੇ ਬੜੀਆਂ ਸੱਟਾ ਸੱਟਾਂ ਲਾਈਆਂ ਅੱਗੇ ਵੀ ਧਮਕੀਆਂ ਦਿੰਦੇ ਸੀ ਇਹ ਕਲ ਸਟਾ ਨਾਲ ਆ ਕੇ ਸਾਨੂੰ ਵੀ ਮਾਰਨ ਪਏ ਆ ਬਸ ਸਾਨੂੰ ਸਾਫ ਚਾਹੀਦਾ ਇਹਨਾਂ ਕੋ ਬਸ ਇਹ ਡੀਐਲ ਚ ਚਾਹੀਦੀ ਸਾਨੂੰ ਇਹ ਪੰਜੇ ਦੇ ਪੰਜੇ ਕਿਹਦੀ ਕਿਹਦੀ ਲੱਗੀਆਂ ਸਟਾ ਸਟਾ ਕਿਹਦੀ ਮੇਰੇ ਮੁੰਡੇ ਦੇ ਲੱਗੀਆਂ ਮੇਰੇ ਆਦਮੀ ਦੀ ਲੱਗੀਆਂ ਹਸਪੀਟਲ ਕਿੱਥੇ ਨੇ ਦਰ ਉਹ ਬਰੋਲ ਦੇ ਆ ਉਹ ਇਸ ਟਾਈਮ ਸੀਰੀਅਸ ਹੈ ਹਾਂਜੀ ਉਹ ਤੇ ਸੀਰੀਅਸ ਹੈ ਤੇ ਉਹਨਾਂ ਨੇ ਜਿਆਦਾ ਸਟਾ ਲਾਈਆਂ ਗਈਆਂ ਸਿਰ 'ਚ ਜਿਆਦਾ ਲੱਗੀ ਆ ਬਾਹ ਤੋੜ ਦਿੱਤੀ ਆ ਤੇ ਇਹੀ ਕਮਾਨ ਵਾਲੇ ਹੀ ਇਹਨਾਂ ਨੂੰ ਮੰਜੇ ਸੁੱਟ ਦਿੱਤਾ

जी डॉक्टर कब आया था पेशेंट वो आया था कल शाम को हमारे पास आ, क्या मतलब बात हुई थी क्या कंडीशन थी जब वो आया था आ, पेशेंट जब हमने रिसीव किया वो आया था मल्टीपल इंजरीज के साथ उसके हेड के अराउंड इंजरीज थी और लेफ्ट आर्म के अराउंड इंजरीज थी सो so, जो ही हमने उसको एसेस किया तो इसका ट्रॉमा था लेफ्ट अल्ना का जो हमारी बाजू की जो हड्डी है उसमें फ्रैक्चर है और उसको जो है सी हेड पे उसके जो फेस हेड की जो बोन्स है उसमें फ्रैक्चर है और उसको एक ब्लीड भी हुआ है ब्रेन के अंदर छोटा सा ही ब्लीड था लेकिन ब्लीड है क्या कंडीशन है अभी तो स्टेबल है लेकिन थोड़ा सा वीकनेस है एक साइड से बॉडी में तो अभी हम सोच रहे हैं आज क्या उसका एक रिपीट हम सीटी स्कैन करें देखेंगे कोई ब्लीड एक्सपैंड तो नहीं हुआ है नहीं पता लगा क्या क्या हुआ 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 था हुआ था था झगड़ा या ऐसे हिस्ट्री के हिसाब से ही इज सेइंग कि उसके साथ असॉल्ट हुआ है ਸੋ ਲਾਈਕਲੀ ਅਸਾਲਟ ਦਾ ਹੀ ਕੇਸ ਲੱਗ ਰਿਹਾ ਹੈ